ਮਾਮਾ ਡਿੱਗ ਚੱਲੀ ਸੀ ਇਹ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਗਾਇਸ। ਮੈਂ ਤੁਹਾਡਾ ਛੋਟਾ ਵੀਰ ਲਾਡੀ haruwal। ਤੇ ਮੈਂ ਕਿਹਾ ਜੀ ਉੱਠ, ਛੇ ਸਾਢੇ ਛੇ ਵਜੇ ਦਾ ਹੋ ਗਿਆ ਜੀ ਟਾਈਮ, ਤੇ ਮੈਂ ਜਾ ਰਿਹਾ ਜੀ ਆਪਣੇ ਲੇਬਰ ਵਾਲੇ ਬੰਦੇ ਨੂੰ ਉਠਾਉਣ, ਕਿਉਂਕਿ ਸਾਡੇ ਜਾਣ ਦਾ ਹੋ ਗਿਆ ਜੀ ਕਾ ਟਾਈਮ ਕੰਮ ਤੇ। ਤੇ ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ। ਤੇ ਇੱਧਰ ਦੇਖ ਸਕਦੇ ਜੇ ਗਲੀਆਂ ਦੇ ਵਿੱਚ ਕਿੱਦਾਂ ਧੁੰਦ ਪਈ ਹੈਗੀ ਆ, ਬਹੁਤ ਜ਼ਿਆਦਾ ਧੁੰਦ ਪਈ ਹੈ ਜੀ, ਲੱਭਣ ਕੱਖ ਨਹੀਂ ਡਿਆ। ਜਦੋਂ ਕੱਲ੍ਹ ਆਪਾਂ ਰਾਤੀ ਆਏ ਉਸ ਟਾਈਮ ਵੀ ਬਹੁਤ ਜ਼ਿਆਦਾ ਧੁੰਦ ਪਈ ਸੀ, ਕੁਝ ਨਹੀਂ ਸੀ ਲੱਭਦਾ, ਨੇੜੇ ਤੋਂ ਨੇੜੇ ਤੱਕ ਕੁਝ ਨਹੀਂ ਸੀ ਲੱਭਦਾ। ਬਹੁਤ ਜ਼ਿਆਦਾ ਔਖੇ ਆਪਾਂ ਘਰ ਪਹੁੰਚੇ ਹਾਂ। ਮੋਟਰਸਾਈਕਲ ਆਪਾਂ ਘੱਟੋ ਘੱਟ ਦਸ ਦੀ ਸਪੀਡ ਤੇ ਲਿਆਂਦਾ ਹੋਣਾ, ਇੰਨੀ ਧੁੰਦ ਪਈ ਸੀਗੀ ਤੇ ਲੱਭਦਾ ਕੱਖ ਨਹੀਂ ਸੀਗਾ ਜੀ। ਲਓ ਜੀ ਦੋਸਤੋ, ਕੰਮ ਉੱਤੇ ਆਪਾਂ ਗਏ ਆ ਪਹੁੰਚ, ਤਾਂ ਹੁਣ ਆਪਾਂ ਕੰਮ ਕਰਨ ਲੱਗੇ ਹਾਂ ਜੀ ਸ਼ੁਰੂ। ਤੇ ਇੱਧਰ ਹੈਗਾ ਆਪਣਾ ਡੈਂਪ, ਟਰਾਲੇ ਲੱਗੇ ਨੇ ਤੇ ਆ ਪਈ ਹੈ parali. Parali ਦੇ ਉੱਤੇ ਥੋੜ੍ਹੀ ਥੋੜ੍ਹੀ ਧੁੰਦ ਪਈ ਹੈ ਹੋਈ, ਥੋੜ੍ਹੀ ਥੋੜ੍ਹੀ ਗਿੱਲੀ, ਤੇ ਧੁੱਪ ਵਧੀਆ ਲੱਗੀ ਹੋਈ ਹੈ ਅੱਜ। ਧੁੱਪ ਦੇ ਨਾਲ ਜਿਹੜਾ ਕੰਮ ਕਰਨ ਦਾ ਥੋੜ੍ਹਾ ਜਿਹਾ ਵਧੀਆ ਹੀ ਸਕੂਨ ਹੁੰਦਾ, ਕਿਉਂਕਿ ਠੰਡ ਦੇ ਵਿੱਚ ਕੰਮ ਕਰਨ ਨੂੰ ਇੱਕ ਦਿਲ ਨਹੀਂ ਕਰਦਾ, ਲੇਕਿਨ ਧੁੱਪ ਦੇ ਨਾਲ ਆਪਾਂ ਨੂੰ ਇਹ ਹੁੰਦਾ ਵਾ ਵੀ ਥੋੜ੍ਹਾ ਥੋੜ੍ਹਾ ਚਲੋ ਜਿਹੜਾ ਠੰਡ ਤੋਂ ਬਚਾਅ ਰਹਿੰਦਾ ਵਾ ਤੇ ਥੋੜ੍ਹਾ ਥੋੜ੍ਹਾ ਸੇਕ ਲੱਗਦਾ ਰਹਿੰਦਾ ਸਰੀਰ ਨੂੰ ਤੇ ਕੰਮ ਵੀ ਨਾਲ ਤੁਰਿਆ ਰਹਿੰਦਾ ਵਾ। ਤੇ ਆਜੋ ਆਪਾਂ ਹੁਣ ਕੰਮ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਆਪਾਂ ਇੱਥੋਂ ਕਿੰਨੇ ਵਜੇ ਆਪਾਂ ਇੱਥੋਂ ਵਿਹਲੇ ਹੋ ਕੇ ਆਪਾਂ ਇੱਥੋਂ ਨਿਕਲਦੇ ਹਾਂ, ਕਿੰਨੀ ਆਪਾਂ ਨੂੰ ਦਿਹਾੜੀ ਪੈਂਦੀ ਆ ਤੇ ਕਿੱਦਾਂ ਕਿੱਦਾਂ ਆਪਣਾ ਦਿਨ ਬੀਤਦਾ। ਤੇ ਬਣੇ ਰਹੋ ਸਾਡੇ ਨਵੇਂ ਬਲੌਗ ਦੇ ਨਾਲ ਅੱਜ ਤੋਂ ਫੇਰ। ਤੇ ਉਧਰ ਆਪਣਾ ਲੱਕੀ ਲੈ ਕੇ ਆ ਗਿਆ ਜੀ ਫੋਰ ਬਾਏ ਫੋਰ ਸੱਤ ਸੌ ਪਚਵੰਜਾ ਅਰਜਨ, ਤੇ ਵੱਡਾ ਟਰੈਕਟਰ ਦਿੱਤਾ ਮਾਲਕਾਂ ਨੇ। ਤੇ ਆਪਾਂ ਹੁਣ ਲੱਗਿਆ ਜੀ ਟਰਾਲੇ ਲਾਉਣ ਬੈਕ ਬੂਕ ਕਰਕੇ, ਤੇ ਕੰਮ ਲੱਗਿਆ ਜੀ ਸ਼ੁਰੂ ਕਰਨ। ਤੇ ਆਜੋ ਬਣੇ ਰਹੋ ਜੀ ਸਾਡੀ ਬਲੌਗ ਦੇ ਨਾਲ। ਆਜੋ ਤੁਹਾਨੂੰ ਟਰੈਕਟਰ ਦਿਖਾ ਲਈਏ। ਇਹ ਹੈਗਾ ਜੀ ਮਹਿੰਦਰਾ ਸੱਤ ਸੌ ਪਚਵੰਜਾ ਡੀ ਐਲ ਤੇ ਵੱਡਾ ਟਰੈਕਟਰ ਹੈ, ਦੇਖ ਸਕਦੇ ਜੇ। ਆਹ ਵੱਡਾ ਟਰੈਕਟਰ ਹੈ ਜੀ ਸੱਤ ਸੌ ਪਚਵੰਜਾ। ਆਹ ਆ ਗਿਆ ਜੀ ਆਪਣਾ ਲੱਕੀ ਡਰਾਈਵਰ। ਲੱਕੀ ਡਰਾਈਵਰ ਜਿਹੜਾ ਵਾ ਮਤਲਬ ਘੈਂਟ ਡਰਾਈਵਰ ਆ, ਟਰਾਲੀਆਂ ਟਰੋਲੀਆਂ ਖਿੱਚ ਕੇ ਐਂ ਬਾਹਰ ਕੱਢ ਦਿੰਦਾ, ਮਿੱਟੀ ਮੁੱਟੀ 'ਚ ਫਸੀਆਂ ਹੋਣ ਜਿੱਦਾਂ ਮਰਜ਼ੀ। ਟਰੈਕਟਰ 'ਚ ਭਾਵੇਂ ਜਾਨ ਘੱਟ ਵੀ ਹੋਵੇ, ਪਰ ਇਹ ਆਪਣੀ ਪਾਵਰ ਪੂਰੀ ਲਾ ਕੇ ਐਂ ਆਪਣੇ ਤਰੀਕੇ ਦੇ ਨਾਲ। ਹੋਰ ਲੱਕੀ ਕਿੱਦਾਂ?
ਵਧੀਆ ਭਾਜੀ।
ਹੋਰ ਕੰਮ ਕਾਰ ਕਿੱਦਾਂ?
ਕੰਮ ਕਾਰ ਵਧੀਆ ਇਹ ਕੰਮ ਓਕੇ ਆ ਜੀ।
ਸਿਹਤਾਂ ਕਾਰੋਬਾਰ ਅੱਛਾ, ਚੱਲੀ ਜਾਂਦਾ ਕੰਮ ਵਧੀਆ?
ਹਾਂਜੀ ਵਧੀਆ ਜੀ।
ਸਿਆਲ ਦੇ ਵਿੱਚ ਕਿੱਦਾਂ ਟਾਈਮ ਪਾਸ ਹੋਈ ਜਾਂਦੇ ਆ?
ਵਧੀਆ ਟਾਈਮ ਪਾਸ ਕਰਨ ਡਿਆ ਜੀ।
ਕੋਈ ਤੰਗੀ ਕੋਈ ਪਰੇਸ਼ਾਨੀ ਹੋਵੇ?
ਕੋਈ ਤੰਗੀ ਪਰੇਸ਼ਾਨੀ ਨਹੀਂ ਆ ਜੀ।
ਵਧੀਆ ਕਿਰਪਾ ਬਣੀ ਪਰਮਾਤਮਾ ਦੀ।
ਵਧੀਆ ਜੀ ਵਧੀਆ।
ਲਓ ਜੀ, ਪਰਮਾਤਮਾ ਦੀ ਮਿਹਰ ਦੇ ਨਾਲ ਕੰਮ ਵੀ ਮਿਲੀ ਜਾਂਦੇ ਆ, ਨਵੇਂ ਤੋਂ ਨਵੇਂ ਡੈਂਪ ਡਏ ਆ ਮਿਲਣ ਤੇ ਕੰਮ ਵਧੀਆ ਮਿਲੀ ਜਾਂਦੇ ਨਾਲ ਦੀ ਨਾਲ।
ਆਹ ਪਵਾ ਟਰਾਲਾ।
ਰੋਟੀ ਖਾਣ ਲੱਗੇ ਜੇ?
ਹਾਂਜੀ ਭਾਜੀ, ਰੋਟੀ ਖਾਣ ਲੱਗੇ ਜੀ।
ਰੋਟੀ ਦਾ ਹੋ ਗਿਆ ਟਾਈਮ ਹੁਣ?
ਹਾਂਜੀ।
ਧੋ ਲਿਆ ਮੂੰਹ ਹੱਥ ਹੁੱਥ?
ਹਾਂਜੀ ਹਾਂਜੀ।
ਚੱਲ ਵਧੀਆ ਵਧੀਆ। ਲਓ ਜੀ, ਰੋਟੀ ਦਾ ਹੁਣ ਹੋਊਗਾ ਜੀ ਟਾਈਮ, ਲੰਚ ਟਾਈਮ। ਤੇ ਆਪਾਂ ਖਲੋਤੇ ਆ ਮਾਲਕਾਂ ਦੇ ਘਰੇ। ਦੇਖ ਸਕਦੇ ਜੀ ਕਿੰਨੀ ਸੋਹਣੀ ਕੋਠੀ ਬਣੀ ਮਾਲਕਾਂ ਦੀ, ਸਰਪੰਚਾਂ ਦੀ ਕੋਠੀ ਬੜੀ ਸੋਹਣੀ ਆ। ਅਚਾਰ ਅਚਾਰ ਮੰਗਣ ਦੇ ਬੰਦੇ ਅਚਾਰ ਲੈ ਕੇ ਚੱਲੇ ਜੇ।
ਇੱਧਰ ਲਿਆ ਉੱਥੇ ਲਾ। ਆ।
ਪਾਣੀ ਭਰ ਲਿਆ ਵਾ?
ਹਾਂਜੀ ਹਾਂਜੀ ਸਰ।
ਅੱਛਾ, ਅਚਾਰ ਲੈਣ ਲੱਗੇ ਜੇ ਹੁਣ?
ਹਾਂਜੀ ਹਾਂਜੀ।
ਤੁਹਾਨੂੰ ਦਿੰਦੇ ਆ ਨਾਲ।
ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਸੋਹਣਾ ਘਰ ਬਣਾਇਆ ਹੈ ਮਾਲਕਾਂ ਦਾ ਜੀ। ਤੇ ਅਚਾਰ ਲੈਣ ਆਏ ਆ ਤੇ ਪਾਣੀ ਲੈ ਕੇ ਚੱਲੇ ਆ ਤੇ ਰੋਟੀ ਲੱਗੇ ਅੱਜ ਹੁਣ ਆਪਾਂ ਖਾਣ। ਰੋਟੀ ਦਾ ਹੋ ਗਿਆ ਟਾਈਮ, ਕੰਮ ਇਹਨਾਂ ਦੇ ਮਾਲਕਾਂ ਦੇ ਡੇ ਆ ਕਰਨ ਆਪਾਂ। ਇਸ ਹੁਣ ਹੋ ਗਿਆ ਜੀ ਟਾਈਮ ਲੰਚ ਦਾ, ਰੋਟੀ ਲੱਗੀ ਹੈ ਜੀ, ਆਪਾਂ ਖਾਣ ਬੈਠੇ ਆ ਭੁੰਜੇ। ਦੇਖ ਸਕਦੇ ਜੇ ਅੱਜ ਹੈਗਾ ਜੀ ਆਲੂ, ਆਲੂਆਂ ਦੀ ਤਰੀ ਵਾਲੀ ਸਬਜ਼ੀ, ਇੱਧਰ ਫੁਲਕੇ, ਇੱਧਰ ਹੈਗਾ ਜੀ ਅਚਾਰ। ਤੇ ਰੋਟੀ ਦਾ ਟਾਈਮ ਹੋ ਗਿਆ, ਬੜਾ ਨਜ਼ਾਰਾ ਵੱਜਾ ਵਾ। ਭੁੱਖ ਬਹੁਤ ਲੱਗੀ ਸੀਗੀ, ਕੰਮ ਜ਼ਿਆਦਾ ਥੋੜਾ ਕੀਤਾ ਸੀਗਾ ਅੱਜ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਤੇ ਅੱਜ ਹੁਣ ਰੋਟੀ ਛਕਦੇ ਆ। ਸਿੱਧਾ ਸਿੱਧਾ ਜਾਂਦੇ ਬੈਗ। ਪਰਾਂ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ।
ਜਾਣ ਦੇ, ਜਾਣ ਦੇ, ਜਾਣ ਦੇ। ਚੱਲ ਕਰ ਦੇ, ਕਰ ਗਾਂਹ ਕਰ।
ਚੱਲ ਦੂਜਾ ਟਰਾਲਾ ਪਾਓ ਹੁਣ। ਆਇਆ ਜੀ ਲੱਕੀ ਡਰਾਈਵਰ ਫੋਰ ਬਾਈ ਫੋਰ ਤੇ ਚੜਿਆ ਵਾ, ਹੁੱਕ ਨਹੀਂ ਪੈਣ ਦੀ। ਦੂਜੇ ਟਰਾਲਾ ਦੂਜਾ ਟਰਾਲਾ ਲੱਗੇ ਲੋਡ ਕਰਨ।
ਚੱਲ ਪਾ ਆਉਂਦੇ।
ਰਾਜੂ ਭਾ ਆਪਣੇ ਵਾਸਤੇ ਲੈ ਕੇ ਆ ਗਿਆ ਜੀ ਚਾਹ, ਤੇ ਚਾਹ ਹੁਣ ਛਕਦੇ ਆ, ਹੁੰਨੇ ਥੋੜਾ ਜਿਹਾ ਗਰਮ। ਹੋਰ ਰਾਜੂ ਭਾ?
ਠੀਕ ਆ, ਵਧੀਆ।
ਤੇ ਇਹ ਵੀਰ ਚਾਹ ਲੈ ਕੇ ਆਇਆ ਵਾ ਤੇ ਹੁਣ ਆਪਾਂ ਕੰਮ ਤੇ ਫੇਰ ਲੱਗੇ ਲੱਗੇ ਦੂਜਾ ਟਰਾਲਾ ਹੁਣ ਆਪਾਂ ਲੱਗੇ ਆ ਜੀ ਲੋਡ ਕਰਨ। ਲਓ ਵੀ ਦੋਸਤੋ, ਚਾਹ ਆ ਗਈ ਆ, ਚਾਹ ਪੀਨੇ ਹੁੰਨੇ ਆ ਗਰਮ, ਤੇ ਨਾਲ ਆ ਗਿਆ ਜੀ ਬਿਸਕੁਟ। ਤੇ ਚਾਹ ਪੀ ਲੈ ਵੀਰ, ਪੀ ਲੈ ਜਾ। ਠੀਕ ਹੈ, ਆਹੋ ਆ ਜਾ, ਆ ਜਾ, ਪੀ ਲੈ ਘੁੱਟ ਭਰਾ।
ਉਹ ਗਲਾਸ ਫੜ ਲਈ ਭਰਾ ਮੇਰਾ।
ਤੇ ਚਾਹ ਲਓ ਜੀ ਗਰਮਾ ਗਰਮ, ਨਾਲ ਹੋ ਗਈ ਜੀ ਬਿਸਕੁਟ, ਤੇ ਆ ਜਾਓ ਛਕਦੇ ਆ ਜੀ ਚਾਹ।